ਸਤਿ ਸ਼੍ਰੀ ਅਕਾਲ ਜੀ। ਵੀਡੀਓ ਜਿਹੜੀ ਬਣਾ ਰਿਹਾ ਹਾਂ ਮੈਂ, ਉਹ ਆਮ ਤੌਰ ਤੇ ਇਸ ਬਾਰੇ ਕਿਸੇ ਲੋਕ ਘੱਟ ਹੀ ਇਸ ਦਾ ਇਸਤੇਮਾਲ ਕਰਦੇ ਹਨ, ਲੇਕਿਨ ਅਗਰ ਤੁਸੀਂ ਇਸ ਦਾ ਇਸਤੇਮਾਲ ਕਰੋਗੇ ਤਾਂ ਤੁਸੀਂ ਕਦੇ ਵੀ ਬਿਮਾਰ ਨਹੀਂ ਹੋਵੋਗੇ। ਸਾਰੀਆਂ ਚੀਜ਼ਾਂ ਘਰ ਦੇ ਵਿੱਚੋਂ ਹੀ ਮਿਲ ਜਾਂਦੀਆਂ ਹਨ। ਤੇ ਵੀਡੀਓ ਬਣਾ ਰਿਹਾ ਹਾਂ ਮੈਂ ਨਾਭੀ ਬਾਰੇ। ਨਾਭੀ ਜਿਹੜੀ ਆ ਆਮ ਤੌਰ ਤੇ ਇੱਕ ਕੰਟਰੋਲ ਰੂਮ ਦਾ ਕੰਮ ਕਰਦੀ ਹੈ। ਜਿਸ ਤਰ੍ਹਾਂ ਇੱਕ ਦਰਖਤ ਨੂੰ ਪਾਣੀ ਨਾ ਦਈਏ ਜੜ੍ਹਾਂ ਨੂੰ ਤਾਂ ਦਰਖਤ ਸੁੱਕ ਜਾਂਦਾ ਹੈ, ਇਸੇ ਤਰ੍ਹਾਂ ਅਗਰ ਅਸੀਂ ਨਾਭੀ ਦੇ ਵਿੱਚ ਤੇਲ ਨਹੀਂ ਪਾਉਂਦੇ ਤਾਂ ਫਿਰ ਵੀ ਸਾਨੂੰ ਕਈ ਬਿਮਾਰੀਆਂ ਜਿਹੜੀਆਂ ਉਹ ਘੇਰ ਲੈਂਦੀਆਂ ਹਨ। ਤੇ ਨਾਭੀ ਜਿਹੜੀ ਹੈ ਉਹ ਜੜ੍ਹਾਂ ਦਾ ਕੰਮ ਕਰਦੀ ਹੈ। ਨਾਭੀ ਜਿਹੜੀ ਹੈ ਇਸ ਵਿੱਚ ਆਮ ਤੌਰ ਤੇ ਜਿਹੜਾ ਵੀ ਤੇਲ ਪਾਉਣਾ ਹੈ ਕਲਾਈਕਵਾਜ ਪਾਉਣਾ ਹੈ ਤੇ ਇਹ ਬਿਮਾਰੀਆਂ ਨੂੰ ਤਕਰੀਬਨ ਚਾਲੀ ਤੋਂ ਪੰਜਾਹ ਜਿਹੜੀਆਂ ਇਹ ਫਾਇਦਾ ਕਰਦੀ ਹੈ। ਅਤੇ ਤੁਸੀਂ ਲਗਾਤਾਰ ਇੱਕ ਮਹੀਨਾ ਨਾਭੀ ਵਿੱਚ ਤੇਲ ਪਾਓ। ਅਗਰ ਕੋਈ ਵੀ ਤੇਲ ਤੁਸੀਂ ਬਣਾਉਣਾ ਹੈ, ਤੁਹਾਨੂੰ ਨਹੀਂ ਮਿਲਦਾ, ਤਾਂ ਤੁਸੀਂ ਕੀ ਕਰਨਾ ਹੈ, ਜਿਸ ਤਰ੍ਹਾਂ ਆਮਲਿਆਂ ਦਾ ਤੇਲ ਬਣਾਉਣਾ ਹੈ, ਆਮਲਿਆਂ ਦੇ ਪੀਸ ਕਰਕੇ ਨਾਰੀਅਲ ਦਾ ਤੇਲ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਭੁੰਨੋ ਤੇ ਜਦੋਂ ਉਹ ਥੋੜ੍ਹੇ ਲਾਲ ਹੋ ਜਾਣ ਤੇ ਸਮਝ ਲਓ ਵੀ ਉਸ ਨੂੰ ਫਿਲਟਰ ਕਰ ਲਓ, ਤੁਹਾਡਾ ਤੇਲ ਤਿਆਰ ਹੈ। ਅਗਰ ਬਦਾਮਾਂ ਦਾ ਤੇਲ ਬਣਾਉਣਾ ਹੈ, ਨਾਰੀਅਲ ਦਾ ਤੇਲ ਲਓ, ਉਸ ਦੇ ਵਿੱਚ ਬਦਾਮ ਜਿਹੜੇ ਕੁੱਟ ਕੇ ਪਾ ਦਿਓ ਤੇ ਤੁਸੀਂ ਉਸ ਦਾ ਵੀ ਤੇਲ ਇਸੇ ਤਰੀਕੇ ਨਾਲ ਹੀ ਬਣਾ ਸਕਦੇ ਹੋ। ਨਿੰਮ ਦਾ ਤੇਲ ਵੀ ਤੁਸੀਂ ਇਸੇ ਤਰ੍ਹਾਂ ਹੀ ਬਣਾ ਸਕਦੇ ਹੋ। ਕੋਈ ਵੀ ਤੇਲ ਬਣਾਉਣਾ ਹੈ ਤਾਂ ਤੁਸੀਂ ਇਸੇ ਤਰੀਕੇ ਨਾਲ ਤੇਲ ਬਣਾ ਸਕਦੇ ਹੋ। ਤੇ ਤੁਸੀਂ ਹੁਣ ਨਾਭੀ ਦੇ ਵਿੱਚ ਜਿਹੜਾ ਆਮ ਤੌਰ ਤੇ ਇਹ ਬਿਮਾਰੀਆਂ ਦਾ ਖਜ਼ਾਨਾ ਛੁਪਿਆ ਹੋਇਆ ਹੈ, ਉਸ ਨੂੰ ਦੂਰ ਕਰਨ ਵਾਸਤੇ ਸਾਨੂੰ ਕੀ ਕਿਹੜਾ ਕਿਹੜਾ ਤੇਲ ਪਾਉਣਾ ਚਾਹੀਦਾ ਹੈ। ਨਾਰੀਅਲ ਦਾ ਤੇਲ ਕੋਸਾ ਕਰਕੇ ਚਾਰ ਪੰਜ ਬੂੰਦਾਂ ਰਾਤ ਨੂੰ ਸੌਣ ਲੱਗਿਆਂ ਤੁਹਾਨੂੰ ਧੁੰਨੀ ਦੇ ਵਿੱਚ, ਜਿਹਨੂੰ ਨਾਭੀ ਕਹਿੰਦੇ ਆ, ਉਸ ਦੇ ਵਿੱਚ ਪਾਉਣਾ ਚਾਹੀਦਾ ਹੈ। ਇਸ ਦੇ ਪਾਉਣ ਨਾਲ ਤੁਹਾਡੀ ਅੱਖਾਂ ਦੀ ਜਿਹੜੀ ਹੈ ਆਮ ਤੌਰ ਤੇ ਖੁਸ਼ਕੀ ਜਿਹੜੀ ਹੈ ਦੂਰ ਹੋ ਜਾਏਗੀ, ਸਿਰ ਦਰਦ ਜੋ ਹੁੰਦਾ ਹੈ ਉਹ ਖਤਮ ਹੋ ਜਾਏਗਾ, ਪਿੱਤ ਰੋਗ ਜਿਹਨੂੰ ਗਰਮੀ ਦਾ ਰੋਗ ਕਹਿੰਦੇ ਹਨ, ਉਹ ਖਤਮ ਹੋ ਜਾਏਗਾ। ਅੱਖਾਂ ਦੀ ਰੋਸ਼ਨੀ ਜਿਹੜੀ ਆ ਉਹ ਵੱਧ ਜਾਏਗੀ, ਦਿਮਾਗ ਠੰਡਾ ਰਹੇਗਾ, ਚਿੜਚਿੜਾਪਣ ਵੀ ਜਿਹੜਾ ਉਹ ਠੀਕ ਹੋ ਜਾਏਗਾ। ਇਸ ਤੋਂ ਅੱਗੇ ਆਉਂਦਾ ਹੈ ਤੇਲ ਬਦਾਮਾਂ ਦਾ। ਬਦਾਮਾਂ ਦਾ ਤੇਲ ਅਤੇ ਲੌਂਗਾਂ ਦਾ ਤੇਲ ਮਿਕਸ ਕਰਕੇ ਤੁਸੀਂ ਇਸ ਨੂੰ ਆਪਣੀ ਧੁੰਨੀ ਦੇ ਵਿੱਚ ਰਾਤ ਨੂੰ ਸੌਣ ਲੱਗਿਆਂ ਚਾਰ ਪੰਜ ਬੂੰਦਾਂ ਪਾਓ, ਨਾਮਰਦਗੀ ਖਤਮ ਹੋ ਜਾਏਗੀ, ਤਾਕਤ ਭਰਪੂਰ ਆਏਗੀ, ਸ਼ੁਕਰਾਣੂ ਜਿਹੜੇ ਨੇ ਉਹ ਮਜ਼ਬੂਤ ਹੋ ਜਾਣਗੇ ਅਤੇ ਸ਼ੁਕਰਾਣੂਆਂ ਵਿੱਚ ਵਾਧਾ ਹੋ ਜਾਏਗਾ। ਇਸ ਤੋਂ ਬਾਅਦ ਆਉਂਦਾ ਸਰ੍ਹੋਂ ਦਾ ਤੇਲ। ਅਗਰ ਤੁਸੀਂ ਲਗਾਤਾਰ ਸਰ੍ਹੋਂ ਦਾ ਤੇਲ ਆਪਣੀ ਧੁੰਨੀ ਦੇ ਵਿੱਚ ਰਾਤ ਨੂੰ ਸੌਣ ਲੱਗਿਆਂ ਚਾਰ ਪੰਜ ਬੂੰਦਾਂ ਪਾਉਂਦੇ ਹੋ ਤਾਂ ਉਸ ਨਾਲ ਦਿਲ ਦੀ ਜਿਹੜਾ ਤਾਕਤ ਹੈ ਉਹ ਵਧੇਗੀ, ਖੂਨ ਦਾ ਦੌਰਾ ਜਿਹੜਾ ਉਹ ਉਹ ਖਤਮ ਹੋ ਜਾਏਗਾ, ਫਟੀਆਂ ਅੱਡੀਆਂ ਜਿਹੜੀਆਂ ਉਹ ਠੀਕ ਹੋ ਜਾਣਗੀਆਂ, ਨਾਖੂਨ ਟੁੱਟ ਜਾਂਦੇ ਹਨ ਉਹ ਠੀਕ ਹੋ ਜਾਣਗੇ, ਜਾਂ ਨਹੁੰਆਂ ਦੇ ਵਿੱਚ ਚੀਰਾ ਆ ਜਾਂਦਾ ਹੈ, ਬੁੱਲ੍ਹ ਫਟ ਜਾਂਦੇ ਹਨ, ਖੁਸ਼ਕੀ ਹੋ ਜਾਂਦੀ ਹੈ, ਤੁਹਾਡੇ ਪੈਰਾਂ ਦੇ ਵਿੱਚ ਜਲੂਣ ਹੁੰਦੀ ਹੈ, ਸੂਈਆਂ ਚੁੱਭਦੀਆਂ ਹਨ, ਤਾਂ ਸਰ੍ਹੋਂ ਦਾ ਤੇਲ ਰਾਤ ਨੂੰ ਜ਼ਰੂਰ ਪਾਓ। ਇਸ ਤੋਂ ਇਲਾਵਾ ਕਲੌਂਜੀ ਦਾ ਤੇਲ ਹੈ, ਮਾਨਸਿਕ ਤੌਰ 'ਤੇ ਇਹ ਬਹੁਤ ਹੀ ਇਹਦਾ ਫਾਇਦਾ ਹੈ ਅਤੇ ਇਹ ਮਾਨਸਿਕ ਤਣਾਅ ਨੂੰ ਖਤਮ ਕਰਦਾ ਹੈ, ਸਰੀਰ ਵਿੱਚ ਤਾਕਤ ਜਿਹੜੀ ਉਹ ਬਣੀ ਰਹੇਗੀ ਅਤੇ ਕਮਜ਼ੋਰੀ ਜਿਹੜੀ ਆ ਉਹ ਦੂਰ ਹੋਏਗੀ। ਇਸ ਤੋਂ ਇਲਾਵਾ ਅਗਲਾ ਨੰਬਰ ਹੈ ਸ਼ੂਗਰ ਦਾ। ਜਿਨ੍ਹਾਂ ਨੂੰ ਸ਼ੂਗਰ ਬਹੁਤ ਜ਼ਿਆਦਾ ਹੈ ਅਤੇ ਉਹਨਾਂ ਨੂੰ ਕੀ ਕਰਨਾ ਹੈ, ਤੁਲਸੀ ਦਾ ਤੇਲ ਲੈਣਾ ਹੈ। ਤੁਲਸੀ ਦਾ ਤੇਲ ਲੈ ਕੇ ਉਹਨੂੰ ਧੁੰਨੀ ਦੇ ਵਿੱਚ ਪਾਉਣਾ ਹੈ ਅਤੇ ਬਲੱਡ ਸ਼ੂਗਰ ਜਿਹੜਾ ਉਹ ਤੁਲਸੀ ਦਾ ਤੇਲ ਜਿਹੜਾ ਉਹ ਕੰਟਰੋਲ ਕਰਦਾ ਹੈ। ਜਿੰਨੀ ਮਰਜ਼ੀ ਸ਼ੂਗਰ ਹੋਏ ਉਸ ਨੂੰ ਇਹ ਠੀਕ ਕਰੇਗਾ। ਅੱਖਾਂ ਦੀ ਰੋਸ਼ਨੀ ਵਧਾਉਣ ਵਾਸਤੇ, ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਘੱਟ ਹੈ ਉਸ ਨੂੰ ਵਧਾਉਣ ਵਾਸਤੇ ਤੁਸੀਂ ਕੀ ਕਰਨਾ ਹੈ, ਗਾਂ ਦਾ ਘਿਓ ਓਰੀਜਨਲ ਹੋਵੇ, ਉਸ ਨੂੰ ਅੱਖਾਂ ਦੇ ਵਿੱਚ, ਗਾਂ ਦਾ ਘਿਓ ਜਿਹੜਾ ਹੈ ਉਹ ਨਾਭੀ ਦੇ ਵਿੱਚ ਪਾਉਣਾ ਹੈ ਅਤੇ ਤੁਸੀਂ ਉਸ ਨੂੰ ਤਿੰਨ ਚਾਰ ਬੂੰਦਾਂ ਪਾਉਣੀਆਂ ਹਨ, ਮੋਤੀਆਬਿੰਦ ਖਤਮ ਹੋ ਜਾਏਗਾ ਅਤੇ ਚਸ਼ਮਾ ਜਿਹੜਾ ਉਹ ਵੀ ਉਤਰ ਜਾਏਗਾ। ਇਸ ਤੋਂ ਇਲਾਵਾ ਅੱਗੇ ਆਉਂਦਾ ਹਿੰਗ ਦਾ ਤੇਲ। ਪੇਟ ਗੈਸ ਹੈ ਬਹੁਤ ਜ਼ਿਆਦਾ, ਹਿੰਗ ਦਾ ਤੇਲ ਨਾਭੀ ਵਿੱਚ ਪਾਓ, ਅੰਤੜੀਆਂ ਦੀ ਸਫਾਈ ਹੋਏਗੀ, ਦਿਮਾਗ ਜਿਹੜਾ ਉਹ ਤੇਜ਼ ਹੋਏਗਾ ਅਤੇ ਪੇਟ ਹਲਕਾ ਫੁਲਕਾ ਹੋ ਜਾਏਗਾ।
ਨਿੰਬੂ ਦਾ ਤੇਲ ਵਾਲਾਂ ਦੀ ਖੁਸ਼ਕੀ ਦੂਰ ਕਰਨ ਵਾਸਤੇ, ਵਾਲ ਲੰਬੇ ਕਰਨ ਵਾਸਤੇ, ਸ਼ਿਕਰੀ ਦੂਰ ਕਰਨ ਵਾਸਤੇ, ਵਾਲ ਝੜਨਗੇ ਨਹੀਂ, ਤੇ ਤੁਸੀਂ ਨਿੰਬੂ ਦਾ ਤੇਲ ਜਿਹੜਾ ਉਹ ਨਾਭੀ ਦੇ ਵਿੱਚ ਜ਼ਰੂਰ ਪਾਓ ਰਾਤ ਨੂੰ ਸੌਣ ਲੱਗਿਆਂ। ਅੱਗੇ ਬਦਾਮਾਂ ਦਾ ਤੇਲ ਚਿਹਰੇ ਤੇ ਗਲੋ ਲਿਆਉਣ ਲਈ, ਝੁਰੜੀਆਂ, ਛਾਈਆਂ, ਪਿੰਪਲਸ, ਵਿਟਾਮਿਨ ਈ ਦੀ ਕਮੀ, ਵਾਲ ਝੜਦੇ ਨੇ, ਅੱਖਾਂ ਦੇ ਨੀਚੇ ਡਾਰਕ ਸਰਕਲ ਹੈ, ਕੰਨਾਂ ਦੀ ਹਰ ਬਿਮਾਰੀ ਦਾ ਇਲਾਜ ਬਦਾਮਾਂ ਦਾ ਤੇਲ ਹੈ। ਬਾਕੀ ਇੱਕ ਚੀਜ਼ ਹੋਰ ਹੈ, ਤੁਸੀਂ ਨਾਭੀ ਦੇ ਵਿੱਚ ਜਦੋਂ ਤੇਲ ਪਾਉਂਦੇ ਹੋ, ਅੱਠ ਨੌ ਵਾਰੀ ਖੱਬੇ ਪਾਸੇ ਨੂੰ, ਅੱਠ ਨੌ ਵਾਰੀ ਸੱਜੇ ਪਾਸੇ ਨੂੰ ਉਂਗਲ ਦੇ ਨਾਲ ਬਾਹਰਲੀਆਂ ਸਾਈਡਾਂ ਤੇ ਜਿਹੜਾ ਤੇਲ ਉਸ ਨੂੰ ਹੱਥ ਫੇਰੋ ਤਾਂ ਕਿ ਤੁਹਾਡਾ ਤੇਲ ਅੰਦਰ ਚਲਾ ਜਾਏ। ਇਸ ਤੋਂ ਬਾਅਦ ਆਉਂਦਾ ਅਰੰਡੀ ਦਾ ਤੇਲ। ਜੋੜਾਂ ਦਾ ਦਰਦ ਹੈ, ਕਮਰ ਦਰਦ ਹੈ, ਗੋਡੇ ਦਰਦ ਹੈ, ਲੱਤਾਂ ਦਰਦ ਨੇ, ਕਬਜ਼ ਹੈ, ਤੁਸੀਂ ਨਾਭੀ ਦੇ ਵਿੱਚ ਇਹ ਤੇਲ ਪਾਓ, ਤੁਹਾਡਾ ਮਸਲਾ ਜਿਹੜਾ ਇਹ ਹੱਲ ਹੋ ਜਾਏਗਾ। ਇਸ ਤੋਂ ਇਲਾਵਾ ਆਉਂਦਾ ਹੈ ਗੁਲਾਬ ਦਾ ਜਲ। ਜਿਨ੍ਹਾਂ ਨੂੰ ਡਿਪਰੈਸ਼ਨ ਹੈ, ਡਿਪਰੈਸ਼ਨ ਨੂੰ ਦੂਰ ਕਰਨ ਲਈ, ਦਿਮਾਗ ਠੰਡਾ ਕਰਨ ਲਈ, ਤੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਨੀਂਦ ਜਿਹੜੀ ਆ ਉਹ ਘੱਟ ਆਉਂਦੀ ਹੈ, ਉਹਨਾਂ ਲਈ ਇਹ ਬਹੁਤ ਵਧੀਆ ਹੈ ਗੁਲਾਬ ਜਲ। ਫਿਰ ਤੁਸੀਂ ਇਸ ਤੋਂ ਇਲਾਵਾ ਤਿਲਾਂ ਦਾ ਤੇਲ ਲੈਣਾ। ਜਿਹੜੀਆਂ ਭੈਣਾਂ ਨੂੰ ਪੀਰੀਅਡ ਦੀ ਕਮੀ ਹੈ, ਟਾਈਮ ਸਿਰ ਨਹੀਂ ਆਉਂਦੇ, ਦਰਦ ਬਹੁਤ ਹੁੰਦੀ ਹੈ, ਹਾਰਮੋਨ ਬੈਲੈਂਸ ਨਹੀਂ, ਉਹਨਾਂ ਨੂੰ ਇਹਦਾ ਇਸਤੇਮਾਲ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਪ੍ਰੋਸਟੇਟ ਦੀ ਬਿਮਾਰੀ ਹੈ, ਪਿਸ਼ਾਬ ਰੁਕ ਰੁਕ ਕੇ ਆਉਂਦਾ ਹੈ, ਜ਼ਿਆਦਾ ਨਹੀਂ ਆਉਂਦਾ, ਤਾਂ ਤੁਸੀਂ ਬਦਾਮਾਂ ਦਾ ਤੇਲ ਤੇ ਨਾਰੀਅਲ ਦਾ ਤੇਲ ਜਿਹੜਾ ਉਹ ਤੁਸੀਂ ਪਾ ਸਕਦੇ ਹੋ। ਅੱਗੇ ਤੁਸੀਂ ਅਨਾਰ ਦਾ ਤੇਲ ਬਣਾਉਣਾ ਹੈ ਤੇ ਅਨਾਰ ਦੇ ਛਿਲਕੇ ਨੂੰ ਕੁੱਟ ਕੇ ਨਾਰੀਅਲ ਦੇ ਤੇਲ ਵਿੱਚ ਤੁਸੀਂ ਉਸ ਨੂੰ ਗਰਮ ਕਰਕੇ ਚੰਗੀ ਤਰ੍ਹਾਂ ਰਿੰਨ੍ਹ ਕੇ ਤੇ ਉਹਨੂੰ ਫਿਲਟਰ ਕਰਕੇ ਤੁਸੀਂ ਉਹ ਤੇਲ ਜਿਹੜਾ ਹੈ ਉਹ ਆਪਣੀ ਨਾਭੀ ਦੇ ਵਿੱਚ ਪਾਓ ਤੇ ਤੁਹਾਡਾ ਜਿਹੜਾ ਪਿਸ਼ਾਬ ਹੈ ਉਹਦੀ ਸਮੱਸਿਆ ਹੱਲ ਹੋ ਜਾਏਗੀ। ਇਸ ਤੋਂ ਇਲਾਵਾ ਨਾਰੀਅਲ ਦੇ ਤੇਲ ਵਿੱਚ ਜੇ ਤੁਸੀਂ ਧਨੀਆ ਜਿਹੜਾ ਉਸ ਨੂੰ ਉਬਾਲ ਕੇ, ਰਿੰਨ੍ਹ ਕੇ ਚੰਗੀ ਤਰ੍ਹਾਂ, ਅਤੇ ਜੇ ਤੁਸੀਂ ਉਸਨੂੰ ਫਿਲਟਰ ਕਰਕੇ ਤੁਸੀਂ ਉਹ ਤੇਲ ਤੁਸੀਂ ਪ ਨਾਭੀ ਦੇ ਵਿੱਚ ਪਾਉਂਦੇ ਹੋ ਤਾਂ ਤੁਹਾਡਾ ਜਿਹੜੀ ਪਿਸ਼ਾਬ ਦੀ ਜਲਨ ਹੈ ਉਹ ਵੀ ਠੀਕ ਹੋ ਜਾਏਗੀ। ਹਰੀ ਇਲਾਚੀ, ਅਗਰ ਪਿਸ਼ਾਬ ਦੇ ਵਿੱਚ ਬਦਬੂ ਆਉਂਦੀ ਹੈ ਤਾਂ ਹਰੀ ਇਲਾਚੀ ਦਾ ਤੇਲ ਵੀ ਤੁਸੀਂ ਪਾ ਸਕਦੇ ਹੋ। ਇਸ ਤੋਂ ਇਲਾਵਾ ਗਲੋ, ਜਿਹੜਾ ਗਲੋ ਦਾ ਤੇਲ, ਗਲੋ ਦਾ ਤੇਲ ਵੀ ਇਸ ਤਰ੍ਹਾਂ ਹੀ ਬਣਾਉਣਾ ਹੈ। ਨਾਰੀਅਲ ਦੇ ਤੇਲ ਵਿੱਚ ਗਲੋ ਕੱਟ ਕੇ ਪਾ ਦਿਓ ਅਤੇ ਤੁਸੀਂ ਉਹਦਾ ਤੇਲ ਫਿਲਟਰ ਕਰਕੇ ਜੇ ਤੁਹਾਡਾ ਪਿਸ਼ਾਬ ਰੁਕ ਜਾਂਦਾ ਜਾਂ ਰੁਕ ਰੁਕ ਕੇ ਆਉਂਦਾ ਤਾਂ ਤੁਸੀਂ ਉਸ ਨੂੰ ਪਾ ਸਕਦੇ ਹੋ। ਬਾਕੀ ਇਸ ਤੋਂ ਇਲਾਵਾ ਚਰਾਇਤੇ ਦਾ ਤੇਲ ਜਿਹੜਾ ਹੈ ਉਹ ਵੀ ਇਸ ਤਰ੍ਹਾਂ ਹੀ ਬਣਾ ਕੇ ਯੂ ਟੀ ਆਈ ਦੀ ਸਮੱਸਿਆ ਜਿਹੜੀ ਹੈ ਉਹ ਵੀ ਠੀਕ ਹੋ ਜਾਏਗੀ। ਇੰਨਾ ਹੀ ਨਹੀਂ, ਅਗਰ ਤੁਹਾਡੇ ਬੁੱਲ ਸੁੱਕਦੇ ਹਨ ਤਾਂ ਤੁਸੀਂ ਨਾਭੀ ਵਿੱਚ ਤੇਲ ਪਾਓ ਸਰ੍ਹੋਂ ਦਾ। ਅਤੇ ਇਸ ਤੋਂ ਇਲਾਵਾ ਤੁਹਾਡੇ ਗੁਲਾਬ ਜਿਹੜੇ ਬੁੱਲ ਨੇ ਉਹ ਗੁਲਾਬ ਦੇ ਫੁੱਲ ਵਰਗੇ ਚਾਹੁੰਦੇ ਹੋ ਤਾਂ ਤੁਸੀਂ ਗੁਲਾਬ ਜਲ ਜਿਹੜਾ ਉਹ ਨਾਭੀ ਦੇ ਵਿੱਚ ਪਾਓ। ਇਸ ਤੋਂ ਇਲਾਵਾ ਇਹਦੇ ਹੋਰ ਫਾਇਦੇ ਹਨ। ਬੁੱਲ ਡਰਾਈ ਰਹਿੰਦੇ ਹਨ, ਗੈਸ, ਬਦਹਜ਼ਮੀ, ਕਬਜ਼ ਹੈ, ਜੀਵਨ ਸ਼ਕਤੀ ਘੱਟ ਹੈ, ਤਾਕਤ ਵਧੇਗੀ, ਊਰਜਾ ਵਧੇਗੀ, ਸਕਿਨ ਚਮਕਦਾਰ ਹੋਏਗੀ, ਅੰਤੜੀਆਂ 'ਤੇ ਸੋਜ ਨਹੀਂ ਪਏਗੀ, ਲੀਵਰ ਅਤੇ ਕਿਡਨੀ ਜਿਹੜੇ ਉਹ ਠੀਕ ਹੋਣਗੇ, ਹਾਰਮੋਨ ਬੈਲੈਂਸ ਹੋਏਗਾ, ਦਿਮਾਗ ਠੰਡਾ ਰਹੇਗਾ, ਡਿਪਰੈਸ਼ਨ ਕਦੇ ਨਹੀਂ ਹੋਏਗੀ, ਲੰਬੀ ਉਮਰ ਲਈ ਬਹੁਤ ਵਧੀਆ ਹੈ, ਖੁਸ਼ਕੀ ਠੀਕ ਹੋਵੇਗੀ, ਐਲਰਜੀ ਠੀਕ ਹੋਏਗੀ, ਹੱਥ ਪੈਰ ਸੁੰਨ ਹੁੰਦੇ ਹਨ, ਸੂਈਆਂ ਚੁੱਭਦੀਆਂ ਹਨ, ਉਹ ਵੀ ਠੀਕ ਹੋ ਜਾਣਗੀਆਂ, ਪੈਰਾਂ ਵਿੱਚ ਜਲਨ ਹੈ ਉਹ ਵੀ ਠੀਕ ਹੋ ਜਾਏਗੀ, ਹੱਥਾਂ ਅਤੇ ਪੈਰਾਂ ਦੀਆਂ ਉਂਗਲਾਂ ਦਰਦ ਕਰਦੀਆਂ ਹਨ ਉਹ ਵੀ ਠੀਕ ਹੋ ਜਾਣਗੀਆਂ। ਅਤੇ ਇਸ ਤੋਂ ਇਲਾਵਾ ਜੇ ਤੁਹਾਡਾ ਹਾਜ਼ਮਾ ਖਰਾਬ ਹੈ ਤਾਂ ਉਹ ਵੀ ਠੀਕ ਹੋ ਜਾਏਗਾ। ਤੁਸੀਂ ਇੱਕ ਵਾਰੀ ਇਸ ਨੂੰ ਅਣਗੌਲਾ ਨਾ ਕਰੋ, ਤੁਸੀਂ ਇਸ ਨੂੰ ਇੱਕ ਵਾਰੀ ਵਰਤ ਕੇ ਦੇਖੋ, ਤੁਸੀਂ ਕਹੋਗੇ ਵਾਕਈ ਇਸ ਦੇ ਬਹੁਤ ਫਾਇਦੇ ਹਨ। ਪਰ ਜੇ ਤੁਸੀਂ ਅੱਜ ਪਾ ਲਿਆ ਅਤੇ ਕੱਲ੍ਹ ਨੂੰ ਕਹੋ ਫਾਇਦਾ ਹੋ ਜਾਏਗਾ, ਉਹ ਨਹੀਂ ਹੋਏਗਾ। ਘੱਟ ਤੋਂ ਘੱਟ ਇਹਦਾ ਰਿਜ਼ਲਟ ਦੇਖਣਾ ਹੈ ਤਾਂ ਤੁਸੀਂ ਇੱਕ ਮਹੀਨੇ ਬਾਅਦ ਦੇਖੋ, ਤੁਹਾਨੂੰ ਖੁਦ ਹੀ ਪਤਾ ਲੱਗ ਜਾਏਗਾ ਕਿ ਇਸਦੇ ਕਿੰਨੇ ਫਾਇਦੇ ਹਨ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਅਤੇ ਕਮੈਂਟਸ ਕਰਨਾ। ਸਤਿ ਸ਼੍ਰੀ ਅਕਾਲ ਜੀ।